ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਜਿਵੇਂ ਆਪਾਂ ਅੱਜ ਤੋਂ ਦਸ ਦਿਨ ਪਹਿਲਾਂ ਗੱਲ ਕੀਤੀ ਸੀ ਕਿ ਵੀ ਛੱਬੀ ਸਤਾਈ ਦੇ ਨੇੜੇ ਇੱਕ ਸਿਸਟਮ ਆ ਸਕਦਾ ਹੈ, ਤਾਂ ਛੱਬੀ ਸਤਾਈ ਵਾਲੇ ਸਿਸਟਮ ਦੇ ਬਾਰੇ ਆਪਾਂ ਇੱਥੇ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ, ਛੱਬੀ ਸਤਾਈ March ਦੋ ਹਜ਼ਾਰ ਪੱਚੀ ਦੀ। ਇੱਕ ਚੀਜ਼ ਮੈਂ ਵੀਡੀਓ ਦੇ ਸ਼ੁਰੂ 'ਚ ਗੱਲ ਕਰਨੀ ਚਾਹਾਂਗਾ ਕਿ ਇਸ ਸਾਲ ਮਾਹੌਲ ਇਹੋ ਜਿਹਾ ਹੈ ਕਿ ਕੁਦਰਤ ਦੇ ਵਿੱਚ ਮੈਨੂੰ ਮਤਲਬ ਕਿ ਆਪਾਂ ਐਂ ਕਹਿ ਸਕਦੇ ਹਾਂ ਕਿ ਉੱਪਰ ਦੋ ਵਿਅਕਤੀ ਬੈਠੇ ਆ, ਇੱਕ ਵਿਅਕਤੀ ਕਹਿੰਦਾ ਕਿਸਾਨ ਦੀ ਫਸਲ ਨੂੰ ਖਰਾਬ ਕਰਨਾ ਹੈ, ਦੂਸਰਾ ਜਿਹੜਾ ਚੰਗਾ ਆਦਮੀ ਜੋ ਫਰਿਸ਼ਤਾ ਬੈਠਾ ਉਹ ਕਹਿੰਦਾ ਨਹੀਂ ਨਹੀਂ ਫਸਲ ਬਚਾਉਣੀ ਹੈ। ਇੱਕਦਮ ਤਾਪਮਾਨ ਵੱਧਦਾ ਫਿਰ ਘਟ ਜਾਂਦਾ, ਵੱਧਦਾ ਫਿਰ ਘਟ ਜਾਂਦਾ। ਹਾਲਾਤ ਸਾਡੇ ਇੱਥੇ ਇਹੋ ਜਿਹੇ ਹੋ ਗਏ ਹੈ ਕਿ ਜੇ ਤੁਸੀਂ ਇਹ ਦੇਖੋਗੇ ਤਾਪਮਾਨ ਤਾਂ ਦੇਖੋ ਸਤਾਈ ਤਰੀਕ ਨੂੰ ਤਾਪਮਾਨ ਤੁਹਾਡੇ ਜਿਹੜੇ ਹੈਗੇ ਆ ਕਾਫੀ ਹੱਦ ਤੱਕ ਜਾ ਸਕਦੇ, ਚੌਂਤੀ, ਪੈਂਤੀ, ਛੱਤੀ ਡਿਗਰੀ ਤੱਕ ਜਾ ਸਕਦੇ ਹੈ। ਪਰੰਤੂ ਜਿਵੇਂ ਅਸੀਂ ਅਠਾਈ March ਦੋ ਹਜ਼ਾਰ ਪੱਚੀ ਨੂੰ ਜਾਂਦੇ ਹਾਂ ਤਾਂ ਤੁਹਾਡੀ ਸਕਰੀਨ ਤੇ ਤਾਪਮਾਨ ਹੈ, ਤੁਸੀਂ ਦੇਖ ਰਹੇ ਹੋ ਕਿ ਪਟਿਆਲਾ ਉਨੱਤੀ ਤੇ ਜਾ ਕੇ ਰੁਕ ਗਿਆ, ਜਦੋਂ ਕਿ ਪਹਿਲਾਂ ਇਹ ਚੌਂਤੀ ਤੇ ਗਿਆ ਸੀਗਾ, ਇਕੱਤੀ ਤੇ ਰਹਿ ਗਿਆ ਚਲੋ। ਤੇ ਉਨੱਤੀ March ਦੋ ਹਜ਼ਾਰ ਪੱਚੀ ਨੂੰ ਜਾਂਦੇ ਹਾਂ ਤਾਂ ਤਾਪਮਾਨ ਜਿਹੜੇ ਹੈਗੇ ਆ ਫੇਰ ਉਹ ਡਾਊਨ ਹੁੰਦੇ ਹੈ, ਕੁਛ ਫਰਕ ਪੈਂਦਾ। ਕਹਿਣ ਦਾ ਮਤਲਬ ਇਹ ਕਿ ਜਿਹੜੇ ਤੁਹਾਡੇ ਅਗਲੇ ਦਿਨ ਹੈ ਇੱਕ ਸਿਸਟਮ ਆ ਰਿਹਾ ਹੈ, ਉਹ ਸਿਸਟਮ ਦੇ ਵਿੱਚ ਜਿਹੜਾ ਹੁਣ ਤਾਪਮਾਨ ਤੁਹਾਡੇ ਇੱਥੇ ਪੈਂਤੀ ਛੱਤੀ ਡਿਗਰੀ ਤੇ ਫਿਰਦਾ ਹੈ, ਇਹ ਤੁਸੀਂ ਇਹ ਦੇਖੋਗੇ ਕਿ ਬਠਿੰਡਾ ਪੈਂਤੀ ਪੁਆਇੰਟ ਅੱਠ ਡਿਗਰੀ ਛੱਤੀ ਡਿਗਰੀ ਹੋ ਗਿਆ, ਛੱਤੀ ਡਿਗਰੀ ਤੇ ਤਾਪਮਾਨ ਪਹੁੰਚ ਚੁੱਕਾ ਹੈ। ਰਾਤ ਦਾ ਤੇਰਾਂ ਪੁਆਇੰਟ ਇੱਕ ਡਿਗਰੀ ਤੇ ਹੈ, ਇਹ ਘਟਣ ਵਾਲੇ ਹੈ ਦੁਬਾਰਾ ਫਿਰ ਦੁਬਾਰਾ ਫਿਰ ਇਹਨਾਂ ਤਾਪਮਾਨ ਨੇ ਘਟ ਜਾਣਾ। ਜਿਹੜੇ ਵੀਰ ਪਾਣੀ ਲਾ ਰਹੇ ਹੈ, ਕੁਝ ਜ਼ਿਲ੍ਹਿਆਂ ਦੇ ਵਿੱਚ ਤੇਜ਼ ਹਵਾ ਚੱਲ ਸਕਦੀ ਹੈ, ਆਪਾਂ ਇਹਦੇ ਬਾਰੇ ਗੱਲ ਕਰਦੇ ਹਾਂ, ਠੀਕ ਹੈ। ਭਾਰਤੀ ਮੌਸਮ ਵਿਭਾਗ ਨੇ ਜੋ ਕਿਹਾ ਹੈ, ਪੰਜਾਬ ਦੇ ਵਿੱਚ ਦੇਖੋ ਹਰੇ ਰਾਜਸਥਾਨ ਦੇ ਵਿੱਚ ਵਰਖਾ ਦੀ ਨਾਮ ਮਾਤਰ ਸੰਭਾਵਨਾ ਹੈ, ਹਰਿਆਣੇ ਦੇ ਵਿੱਚ ਵਰਖਾ ਦੀ ਨਾਮ ਮਾਤਰ ਸੰਭਾਵਨਾ ਹੈ। ਕੇਵਲ ਤੇ ਕੇਵਲ ਜਿਹੜਾ ਹੈਗਾ ਤੁਸੀਂ ਕਹਿ ਲਓ ਕਿ ਪਹਾੜਾਂ ਦੇ ਨਾਲ ਲੱਗਦੇ ਇਲਾਕੇ 'ਚ ਕਿਤੇ ਵਰਖਾ ਹੋ ਸਕਦੀ ਹੈ। ਪੰਜਾਬ ਦਾ ਫਿਰੋਜ਼ਪੁਰ ਤੋਂ ਉੱਪਰਲੇ ਪਾਸੇ ਹਿੱਸੇ ਨੂੰ ਕੁਛ ਹਿੱਸੇ 'ਚ ਵਰਖਾ ਹੋ ਸਕਦੀ ਹੈ, ਜਾਂ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਸਿਸਟਮ ਹੈ ਇਹਦੇ ਨਾਲ ਪੰਜਾਬ ਦੇ ਪੰਦਰਾਂ ਵੀਹ ਪਰਸੈਂਟ ਏਰੀਏ ਦੇ ਵਿੱਚ ਵਰਖਾ ਹੋਣ ਦੀ ਸੰਭਾਵਨਾ ਹੈ, ਲੇਕਿਨ ਬਹੁਤ ਘੱਟ ਹੈ, ਠੀਕ ਹੈ, ਬਹੁਤ ਘੱਟ। ਤੇ ਲੇਕਿਨ ਇਹ ਜਿਹੜਾ ਸਿਸਟਮ ਹੈ, ਇਸ ਸਿਸਟਮ ਦੇ ਨਾਲ ਭਾਰੀ ਬਰਫ਼ਬਾਰੀ ਤੇ ਵਰਖਾ ਹੋ ਸਕਦੀ ਹੈ ਕਸ਼ਮੀਰ ਦੇ ਵਿੱਚ, ਜੰਮੂ ਦੇ ਵਿੱਚ, ਲਦਾਖ ਦੇ ਵਿੱਚ, ਅਰੁਣਾਚਲ ਪ੍ਰਦੇਸ਼ ਦੇ ਵਿੱਚ। ਮਤਲਬ ਕਿ ਆਪਾਂ ਇਹ ਕਹਿ ਸਕਦੇ ਕਿ ਪਹਾੜਾਂ ਦੇ ਉੱਤੇ ਬਹੁਤ ਚੰਗੀ ਜਿਹੜੀ ਹੈਗੀ ਇਹ ਵਰਖਾ ਹੋਣ ਵਾਲੀ ਹੈ। ਇੱਥੋਂ ਤੱਕ ਕਿ ਜਿਹੜਾ ਹੈਗਾ ਆਪਣਾ ਹਿਮਾਚਲ ਦੇ ਵਿੱਚ ਵੀ ਜਿਹੜਾ ਹੈਗਾ ਚੰਗੀ ਵਰਖਾ ਹੋ ਸਕਦੀ ਹੈ। ਜਿਵੇਂ ਲਿਖਿਆ ਹੈ ਜੰਮੂ ਕਸ਼ਮੀਰ, ਲਦਾਖ, ਗਿਲਗਿਤ ਬਾਲਤਿਸਤਾਨ, ਮੁਜ਼ੱਫਰਾਬਾਦ ਪੱਚੀ ਤੋਂ ਅਠਾਈ ਤਰੀਕ ਨੂੰ ਥੰਡਰਸਟਾਰਮ, ਬਿਜਲੀ ਲਿਸ਼ਕਣ ਦੀ ਕਾਰਵਾਈਆਂ। ਹਿਮਾਚਲ ਪ੍ਰਦੇਸ਼ ਦੇ ਪੱਚੀ, ਛੱਬੀ, ਸਤਾਈ ਨੂੰ, ਉੱਤਰਾਖੰਡ ਦੇ ਵਿੱਚ ਛੱਬੀ, ਸਤਾਈ, ਅਠਾਈ ਨੂੰ ਤੇ ਪੰਜਾਬ ਦੇ ਵਿੱਚ ਛੱਬੀ, ਸਤਾਈ ਜਾਂ ਛੱਬੀ, ਸਤਾਈ ਦੇ ਦਰਮਿਆਨ ਜਿਹੜਾ ਹੈਗਾ ਇਹ ਕਾਰਵਾਈਆਂ ਹੋ ਸਕਦੀਆਂ। ਹਰਿਆਣਾ ਦੇ ਵਿੱਚ, ਰਾਜਸਥਾਨ ਦੇ ਵਿੱਚ ਥੰਡਰਸਟਾਰਮ ਦੀ ਕੋਈ ਵਾਰਨਿੰਗ ਨਹੀਂ ਹੈਗੀ, ਇਸ ਕਰਕੇ ਉਹਨਾਂ ਨੂੰ ਕੋਈ ਘਬਰਾਉਣ ਦੀ ਜ਼ਰੂਰਤ ਨਹੀਂ ਹੈਗੀ। ਕਿਤੇ ਕਿਤੇ ਜਿਹੜਾ ਹੈਗਾ ਹਵਾ ਦੀ ਸਪੀਡ ਉੱਪਰ ਜਾਏਗੀ। ਸਾਡੇ ਲਈ ਜਿਹੜੀ ਖੁਸ਼ੀ ਦੀ ਗੱਲ ਹੈ, ਉਹ ਇਹ ਹੈਗੀ ਹੈ, ਭਾਵੇਂ ਕਿ ਛੱਬੀ ਅਤੇ ਸਤਾਈ ਨੂੰ ਕੁਛ ਹਿੱਸੇ ਦੇ ਵਿੱਚ ਤਾਪਮਾਨ ਵੱਧ ਸਕਦਾ ਹੈ, ਪਰੰਤੂ ਜਿਵੇਂ ਬੱਦਲ ਆਏਗਾ ਉਹ ਤਾਪਮਾਨ ਠੀਕ ਹੋਏਗਾ। ਲੇਕਿਨ ਉਸ ਤੋਂ ਬਾਅਦ 'ਚ ਤਾਪਮਾਨ ਜਿਹੜਾ ਹੈਗਾ ਤਿੰਨ ਤੋਂ ਪੰਜ ਡਿਗਰੀ ਤੱਕ ਥੱਲੇ ਆ ਜਾਊਗਾ। ਵੀ ਜਿਹੜਾ ਤਾਪਮਾਨ ਹੁਣ ਪੈਂਤੀ ਛੱਤੀ ਤੇ ਜਾ ਰਿਹਾ ਹੈ, ਉਹ ਤੀਹ ਦੇ ਨੇੜੇ ਤੱਕ ਆ ਜਾਏਗਾ ਤੇ ਉਹ ਪ੍ਰਮਾਤਮਾ ਦਾ ਸ਼ੁਕਰ ਹੋਏਗਾ। ਤੀਹ ਡਿਗਰੀ ਤਾਪਮਾਨ ਤਾਂ ਕਣਕ ਵਾਸਤੇ ਮਤਲਬ ਕਿ ਸੋਨੇ ਤੇ ਸੁਹਾਗਾ ਹੁੰਦਾ ਹੈ, ਤਾਂ ਉਹ ਆ ਗਿਆ ਤਾਂ ਸੁੱਖ ਦਾ ਸਾਹ ਲਵਾਂਗੇ ਕਿ ਯਾਰ ਕਣਕ ਨੂੰ ਪੰਜ ਸੱਤ ਦਿਨ, ਚਾਰ ਪੰਜ ਦਿਨ ਹੋਰ ਚੰਗੇ ਮਿਲ ਗਏ ਤਾਂ ਝਾੜ ਦਾ ਫਰਕ ਪੈ ਸਕਦਾ ਹੈ। ਭਾਵੇਂ ਕਿ ਪੰਜਾਬ ਦੇ ਵਿੱਚ ਵਰਖਾ ਦੀ ਸੰਭਾਵਨਾ ਨਹੀਂ ਹੈਗੀ, ਫਿਰ ਵੀ ਕੁਝ ਹਿੱਸਿਆਂ ਦੇ ਵਿੱਚ ਮਾਮੂਲੀ ਕਾਰਵਾਈ ਹੋ ਸਕਦੀ ਹੈ, ਕਿਉਂਕਿ ਇਹ ਸਿਸਟਮ ਤੁਹਾਡੇ ਸਿਰ ਦੇ ਉੱਤੇ ਹੈਗਾ, ਸਿਰ ਦੇ ਉੱਤੇ ਸਿਸਟਮ ਹੈ, ਪਾਕਿਸਤਾਨ ਦੇ ਉੱਪਰ ਸਰਕੂਲੇਸ਼ਨ ਹੈ ਤੇ ਪੰਜਾਬ ਦੇ ਇੱਕਾ ਦੁੱਕਾ ਥਾਵਾਂ ਦੇ ਉੱਤੇ ਪਾਕਿਸਤਾਨ ਬਾਰਡਰ ਦੇ ਨਾਲ ਜਾਂ ਉੱਪਰ ਦੇ ਪਾਸੇ ਪਹਾੜਾਂ ਵਾਲੇ ਪਾਸੇ ਨੂੰ ਕਿਤੇ ਨਾ ਕਿਤੇ ਵਰਖਾ ਦੀ ਕਾਰਵਾਈ ਹੋ ਸਕਦੀ ਹੈ, ਇਸ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਪਰੰਤੂ ਇਹ ਰਾਜਸਥਾਨ, ਹਰਿਆਣਾ, ਯੂਪੀ ਵਰਖਾ ਦੀ ਸੰਭਾਵਨਾ ਜ਼ਿਆਦਾ ਨਹੀਂ ਹੈਗੀ, ਫਿਰ ਵੀ ਪਹਾੜਾਂ ਦੇ ਨਾਲ ਕਿਤੇ ਕਾਰਵਾਈ ਹੋ ਸਕਦੀ ਹੈ। ਜੇਕਰ ਅਸੀਂ ਹਿਮਾਚਲ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਹਿਮਾਚਲ ਦੇ ਵਿੱਚ ਇਹ ਚੰਗੀ ਵਰਖਾ ਹੋਣ ਦੀ ਜਿਹੜੀ ਹੈਗੀ ਹੈ ਬਰਫ਼ ਪੈਣ ਦੀ ਸੰਭਾਵਨਾ ਹੈਗੀ ਛੱਬੀ ਸਤਾਈ ਦੇ ਦਰਮਿਆਨ, ਬਿਜਲੀ ਲਸ਼ਕਣਾ, ਗਰਜਣਾ ਤੇ ਤੇਜ਼ ਹਵਾ ਦੇ ਬੁੱਲਿਆਂ ਦੀ ਸੰਭਾਵਨਾ ਹੈਗੀ ਹੈ। ਪੰਜਾਬ ਦੇ ਵਿੱਚ ਥੰਡਰਸਟਾਰਮ ਤੇ ਬਿਜਲੀ ਲਿਸ਼ਕਣ ਦੀ ਵਾਰਨਿੰਗ ਹੈਗੀ ਹੈ। ਜੇਕਰ ਅਸੀਂ ਥੰਡਰਸਟਾਰਮ ਅਤੇ ਬਿਜਲੀ ਲਿਸ਼ਕਣ ਦੀ ਵਾਰਨਿੰਗ ਦੀ ਗੱਲ ਕਰਦੇ ਹਾਂ ਤਾਂ ਉਸ ਤੋਂ ਪਹਿਲਾਂ ਅਸੀਂ ਜਿਹੜਾ ਹੈਗਾ ਇੱਕ ਇਹ ਲਾਈਨ ਪੜ੍ਹਾਂਗੇ ਜਿਹੜੀ ਕਿ ਸਾਡੇ ਲਈ ਇਹ ਚੰਗੀ ਖਬਰ ਹੈ। ਉਹ ਇਹ ਕਹਿੰਦੀ ਹੈ ਕਿ ਦੋ ਦਿਨ ਬਾਅਦ ਪੰਜਾਬ ਦਾ ਤਾਪਮਾਨ ਤਿੰਨ ਤੋਂ ਚਾਰ ਡਿਗਰੀ ਜਾਂ ਤਿੰਨ ਤੋਂ ਪੰਜ ਡਿਗਰੀ ਸੈਂਟੀਗ੍ਰੇਡ ਤੱਕ ਘਟ ਜਾਏਗਾ। ਜੇ ਸਾਡਾ ਤਾਪਮਾਨ ਤਿੰਨ ਤੋਂ ਪੰਜ ਡਿਗਰੀ ਘਟ ਸਕਦਾ ਜਾਂਦਾ ਤਾਂ ਸਾਡੇ ਲਈ ਚੰਗੀ ਖਬਰ ਹੋਏਗੀ। ਤਾਂ ਪੰਜਾਬ ਦੇ ਵਿੱਚ ਛੱਬੀ ਸਤਾਈ ਦੇ ਦਰਮਿਆਨ ਕੁਝ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਹੈਗਾ ਇਹ ਥੰਡਰਸਟਾਰਮ ਆ ਸਕਦਾ ਹੈ। ਕਿੱਥੇ ਕਿੱਥੇ ਆ ਸਕਦਾ ਹੈਗਾ? ਆਪਣਾ ਤਰਨਤਾਰਨ ਦਾ ਕੁਛ ਹਿੱਸਾ, ਸ਼੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਪਠਾਨਕੋਟ ਤੇ ਹੁਸ਼ਿਆਰਪੁਰ, ਠੀਕ ਹੈ। ਤਾਂ ਇੱਥੇ ਜਿਹੜੀ ਹਵਾ ਦੀ ਸਪੀਡ ਹੈ ਉਹ ਜ਼ਿਆਦਾ ਰਹਿ ਸਕਦੀ ਹੈ, ਤੀਹ ਤੋਂ ਚਾਲੀ ਕਿਲੋਮੀਟਰ ਪ੍ਰਤੀ ਘੰਟੇ ਦੀ ਰਹਿ ਸਕਦੀ ਹੈ। ਸ਼੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ ਤੇ ਇਹਦੇ ਨਾਲ ਲੱਗਦੇ ਜ਼ਿਲ੍ਹਿਆਂ ਦੇ ਵਿੱਚ ਇੱਕਾ ਦੁੱਕਾ ਥਾਵਾਂ ਤੇ ਵਰਖਾ ਦੀ ਕਾਰਵਾਈ ਵੀ ਜਿਹੜਾ ਹੈਗਾ ਇਸ ਸਮੇਂ ਹੋ ਸਕਦੀ ਹੈ। ਇਸੇ ਤਰੀਕੇ ਨਾਲ ਸਤਾਈ ਤਰੀਕ ਨੂੰ ਵੀ ਜਿਹੜਾ ਹੈਗਾ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਥੰਡਰਸਟਾਰਮ, ਬਿਜਲੀ ਲਿਸ਼ਕਣਾ ਤੇ ਇਹ ਕਾਰਵਾਈਆਂ ਹੋ ਸਕਦੀਆਂ। ਈਵਨ ਕਿ ਸੰਭਾਵਨਾ ਇਹ ਹੈਗੀ ਕਿ ਕਾਰਵਾਈਆਂ ਥੱਲੇ ਨੂੰ ਫਿਰੋਜ਼ਪੁਰ ਤੱਕ ਵੀ ਕਿਤੇ ਪਹੁੰਚ ਸਕਦੀਆਂ। ਹਲਕੀ ਬੂੰਦਾਬਾਂਦੀ ਜਿਹੜੀ ਹੈਗੀ ਪੰਜਾਬ ਦੇ, ਜੇ ਆਪਾਂ ਮੋਟਾ-ਮੋਟਾ ਕਹਿ ਦਈਏ ਤਾਂ ਕੁਛ ਏਰੀਆ ਜਿਹੜਾ ਹੈਗਾ ਪੱਚੀ ਕੁ ਪਰਸੈਂਟ ਤੱਕ ਏਰੀਆ ਪੰਜਾਬ ਦੇ ਵਿੱਚ ਵਰਖਾ ਤੇ ਇਹ ਚੀਜ਼ਾਂ ਕਵਰ ਕਰ ਸਕਦੀਆਂ, ਤਾਂ ਉਹ ਇੱਕ ਚੰਗੀ ਖਬਰ ਹੋਏਗੀ। ਫਿਰ ਮੈਂ ਇਹਦੇ ਲਈ ਹੁਣ ਇਹ ਦੁਚਿੱਤੀ ਵਾਲੀ ਗੱਲ ਹੋ ਗਈ ਕਿ ਕੱਲ੍ਹ ਨੂੰ ਤੁਸੀਂ ਆਪਦਾ ਥੋੜ੍ਹਾ ਜਿਹਾ ਲੋਕਲ ਮੌਸਮ ਦੇਖ ਲਿਓ ਜੋ ਤੇ ਉਸ ਤੋਂ ਬਾਅਦ ਇਹ ਪਾਣੀ ਵਗੈਰਾ ਆਪਣਾ ਲਗਾ।
ਕਿਉਂਕਿ ਜਿਵੇਂ ਤੁਸੀਂ ਆਪਣੀ ਸਕਰੀਨ ਤੇ ਦੇਖਦੇ ਹੋ ਨਾ ਕਿ ਕੈਪ ਇੰਡੈਕਸ ਜ਼ਿਆਦਾ ਇਹ ਫਾਜ਼ਿਲਕਾ ਵਾਲੇ ਪਾਸਿਓਂ ਹਨਾ, ਇਹ ਉੱਪਰ ਨੂੰ ਜਾਂਦਾ ਹੈਗਾ ਬਾਰਡਰ ਦੇ ਨਾਲ ਨਾਲ ਹੈ, ਜਾਂ ਪੰਜਾਬ ਦੇ ਕੁਝ ਹਿੱਸਿਆਂ ਤੇ ਕੈਪ ਇੰਡੈਕਸ ਜ਼ਿਆਦਾ ਹੋ ਰਿਹਾ ਹੈ, ਤਾਂ ਫਿਰ ਕਿਤੇ ਨਾ ਕਿਤੇ ਗਰਜ ਚਮਕ ਵਾਲੇ ਬੱਦਲ ਬਣ ਸਕਦੇ ਆ। ਹੁਣ ਆਹ ਉੱਪਰਲੇ ਪਾਸੇ ਤਾਂ ਆਹ ਆਹ ਤਾਂ ਖਤਰੇ ਵਾਲਾ ਕੈਪ ਇੰਡੈਕਸ ਆ, ਦੇਖੋ ਕਾਫੀ ਜ਼ਿਆਦਾ ਹੋਇਆ ਪਿਆ, ਗੁਰਦਾਸਪੁਰ ਅਠਾਈ ਸੌ ਚਾਰ ਜਾ ਵੜਿਆ ਹਨਾ। ਤਾਂ ਫਿਰ ਪਹਾੜਾਂ ਵਾਲੇ ਪਾਸੇ ਨੂੰ ਅਸੀਂ ਖਤਰੇ ਤੋਂ ਇਨਕਾਰ ਨਹੀਂ ਕਰ ਸਕਦੇ ਤੇਜ਼ ਹਵਾਵਾਂ ਦੇ। ਇਹ ਤਾਂ ਵਾਰਨਿੰਗ ਹੈਗੀ ਹੈਗੀ ਹੈ ਕਿ ਅੱਧ ਜਿਹੜਾ ਹੈਗਾ ਉੱਪਰਲੇ ਪਾਸੇ ਨੂੰ, ਲੇਕਿਨ ਇਹ ਕਿਰਿਆਵਾਂ ਥੱਲੇ ਨੂੰ ਵੀ ਆ ਸਕਦੀਆਂ। ਤਾਂ ਫਿਰ ਜੋ ਵੀ ਕੱਲ੍ਹ ਨੂੰ ਪਾਣੀ ਲਾ ਰਿਹਾ, ਥੋੜ੍ਹਾ ਜਿਹਾ ਥੋੜ੍ਹਾ ਜਿਹਾ ਧਿਆਨ ਕਰ ਲਿਓ ਜਾਂ ਆਪਣੇ ਲੋਕਲ ਏਰੀਆ ਦਾ ਮੌਸਮ ਦੇਖ ਕੇ ਤੇ ਹਵਾ ਦੀ ਰਫ਼ਤਾਰ ਦੇਖ ਕੇ ਉਸ ਹਿਸਾਬ ਦੇ ਨਾਲ ਆਪਣਾ ਡਿਸੀਜਨ ਤੁਸੀਂ ਲੈ ਲਿਓ। ਜੋ ਹਰਿਆਣੇ ਦੇ ਵਿੱਚ ਭਾਵੇਂ ਕਿ ਕੋਈ ਨੈਚੁਰਲ ਵਰਖਾ ਦੀ ਸੰਭਾਵਨਾ ਨਹੀਂ ਹੈਗੀ, ਪਰੰਤੂ ਹਰਿਆਣੇ ਲਈ ਵੀ ਚੰਗੀ ਖਬਰ ਇਹ ਹੈਗੀ ਹੈ ਕਿ ਥੋੜ੍ਹਾ ਤਾਪਮਾਨ ਘਟਣ ਜਾ ਰਿਹਾ ਹੈ। ਤਾਪਮਾਨ ਤੁਹਾਡਾ ਘਟ ਜਾਏਗਾ ਇਹ ਅਗਲੇ ਦੋ ਦਿਨ ਬਾਅਦ, ਜਿਹਦੇ ਕਰਕੇ ਥੋੜ੍ਹੀਆਂ ਫਸਲਾਂ ਤੇ ਕਣਕ ਵਾਸਤੇ ਰਾਹਤ ਦੀ ਖਬਰ ਹੋਵੇਗੀ। ਜੰਮੂ ਵਾਲਿਓ ਵਰਖਾ ਪਵੇਗੀ, ਵਧੀਆ ਵਰਖਾ ਹੋਊਗੀ, ਧੂੜ ਭਰੀ ਹਨੇਰੀ ਵੀ ਆ ਸਕਦੀ ਹੈ, ਤਾਂ ਇਹ ਚੀਜ਼ ਦਾ ਸੰਭਾਵਨਾ ਬਣੀ ਰਹੇਗੀ। ਤੇ ਰਾਜਸਥਾਨ ਤਾਪਮਾਨ ਬਹੁਤ ਉੱਤੇ ਜਾ ਚੁੱਕਿਆ ਹੈ, ਲੇਕਿਨ ਤੇ ਦੋ ਦਿਨ ਬਾਅਦ ਹਵਾ ਬਦਲੇਗੀ, ਤੁਹਾਨੂੰ ਵੀ ਥੋੜ੍ਹੀ ਰਾਹਤ ਮਿਲੇਗੀ। ਵਰਖਾ ਦੀ ਸੰਭਾਵਨਾ ਨਹੀਂ ਹੈਗੀ, ਇੱਕਾ ਦੁੱਕਾ ਥਾਵਾਂ ਤੇ ਤੇਜ਼ ਹਵਾਵਾਂ ਚੱਲ ਸਕਦੀਆਂ। ਯੂਪੀ ਯੂਪੀ ਵਾਲਿਓ ਸਤਾਈ, ਅਠਾਈ ਇਹ ਉਨੱਤੀ ਨੂੰ ਤੇਜ਼ ਹਵਾ ਚੱਲ ਸਕਦੀ ਹੈ, ਵੀਹ ਤੋਂ ਤੀਹ ਕਿਲੋਮੀਟਰ ਪ੍ਰਤੀ ਘੰਟੇ ਦੀਆਂ ਹਵਾਵਾਂ ਚੱਲਣ ਦੀ ਸੰਭਾਵਨਾ ਹੈਗੀ ਹੈ। ਜੇ ਕੋਈ ਪਾਣੀ ਲਾ ਰਿਹਾ ਤਾਂ ਆਪਣਾ ਉਸ ਚੀਜ਼ ਨਾਲ ਧਿਆਨ ਰੱਖਣਾ। ਮੌਸਮ ਤੁਹਾਡੇ ਆਮ ਤੌਰ ਤੇ ਖੁਸ਼ਕ ਬਣੇ ਰਹਿਣ ਦੀ ਸੰਭਾਵਨਾ ਹੈਗੀ ਹੈ। ਤੇ ਹਾਂ, ਇੰਨੀ ਗੱਲ ਜ਼ਰੂਰ ਹੈ ਕਿ ਇਹ ਜਿਹੜਾ ਸਿਸਟਮ ਹੈਗਾ ਇਹ ਥੋੜ੍ਹਾ ਜਿਹਾ ਮੌਸਮ ਦੇ ਵਿੱਚ ਰੰਗਤ ਲਿਆ ਰਿਹਾ ਤੇ ਤੁਹਾਡੇ ਵੀ ਜੋ ਹੈ ਇਹ ਆਪਣੀ ਜੋ ਕੈਪ ਇੰਡੈਕਸ ਹੈਗਾ ਉਹਨੂੰ ਅਸੀਂ ਦੇਖਦੇ ਹਾਂ ਤਾਂ ਸਹਾਰਨਪੁਰ, ਮੁਜ਼ੱਫਰਨਗਰ ਇੱਧਰਲੇ ਪਾਸੇ ਕੁਝ ਜਗ੍ਹਾ ਤੇ ਕੈਪ ਇੰਡੈਕਸ ਵੱਧ ਰਿਹਾ ਹੈ, ਤਾਂ ਜਿਸ ਕਰਕੇ ਤੇਜ਼ ਹਵਾ ਦੀਆਂ ਕਾਰਵਾਈਆਂ ਹੋ ਸਕਦੀਆਂ। ਤੁਸੀਂ ਦੇਖ ਰਹੇ ਹੋ ਨਾ ਪਾਣੀਪਤ ਤੱਕ ਏਰੀਆ ਖਰਾਬ ਹੋ ਰਿਹਾ ਤੇ ਹਰਿਆਣੇ ਦੇ ਵਿੱਚ ਵੀ ਫਿਰ ਕੁਝ ਜਗ੍ਹਾ ਤੇ ਤੇਜ਼ ਧੂੜ ਭਰੀ ਹਨੇਰੀ ਜਿਹੜੀ ਹੈਗੀ ਚੱਲ ਸਕਦੀ ਹੈ। ਤਾਂ ਸਾਨੂੰ ਦੋ ਦਿਨ ਹਵਾ ਦਾ ਧਿਆਨ ਰੱਖ ਕੇ ਹੀ ਪਾਣੀ ਦਾ ਸੋਚਣਾ ਪਏਗਾ। ਠੀਕ ਹੈ ਜੀ।